ਉੱਥੇ ਹੱਥ ਪਾ ਤੰਦੂਰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਅੱਜ ਲਾਉਣ ਲੱਗੇ ਹਾਂ ਤੰਦੂਰ ਤੇ ਰੋਟੀਆਂ। ਲਾਉਂਦੇ ਤਾਂ ਅਸੀਂ ਕਾਫੀ ਦਿਨਾਂ ਦੇ ਆ। ਤੇ ਸੋ ਭਾਬੀ ਰੀ ਆ, ਭਾਬੀ ਰੀ ਕਹਿੰਦੀਆਂ ਨਾ, ਕਹਿੰਦੀਆਂ ਕਿ ਚੁੱਲ੍ਹੇ ਤੇ ਸੇਕ ਬਹੁਤ ਜ਼ਿਆਦਾ ਲੱਗਦਾ। ਕਹਿੰਦੀਆਂ ਕੁੜੀਆਂ ਤਾਂ ਛੁੱਟੀਆਂ ਕਰਕੇ ਆ ਗਈਆਂ, ਹੁਣ ਆਹ ਇੱਕ ਆਈ ਆ ਨਾਲ ਦੋ ਜਵਾਕ ਇਹ ਆਪਦੇ ਲੈ ਆਈ ਆ। ਤੇ ਭਾਬੀ ਰੀ ਕਹਿੰਦੇ ਛੇਤੀ ਛੇਤੀ ਕੰਮ ਨਿਬੇੜਨਾ, ਤੇ ਛੇਤੀ ਕੰਮ ਤਾਂ ਸੁੱਖ ਨਾਲ ਕਾਹਦਾ ਨਿਬੇੜਨਾ ਸੀ, ਤਿੰਨਾਂ ਭਰਜਾਈਆਂ ਨੂੰ ਤੰਦੂਰ ਤੇ ਰੋਟੀ ਨਹੀਂ ਲਾਉਣੀ ਆਉਂਦੀ। ਤੇ ਮਾਤੜ ਇੱਥੇ ਇਹਨਾਂ ਕੋਲ ਰਹਿੰਦੀ ਆ, ਫਸ ਗਈ ਇਹਨਾਂ ਦੇ ਵਿੱਚ ਹੁਣ ਮੈਂ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਪਰ ਬਹੁਤ ਵਧੀਆ ਗੱਲ ਆ, ਜਦੋਂ ਸਾਡੇ ਸਾਂਝੇ ਚੁੱਲ੍ਹੇ ਹੁੰਦੇ ਸੀ ਨਾ, ਸਾਡੇ ਪਰਿਵਾਰ ਦੇ ਵਿੱਚ ਏਕਾ ਹੁੰਦਾ ਸੀ, ਬਰਕਤ ਹੁੰਦੀ ਸੀ, ਸਾਰਾ ਪਰਿਵਾਰ ਰਲ ਕੇ ਬਹਿੰਦਾ ਸੀ। ਤੇ ਮੈਨੂੰ ਲੱਗਦਾ ਸਭ ਤੋਂ ਵੱਧ ਤੰਦੂਰ ਦੀਆਂ ਰੋਟੀਆਂ ਖਾਣ ਦੇ ਚਾਹਵਾਨ ਇੱਕ ਮੈਂ ਤੇ ਇੱਕ ਚਾਚਾ, ਹਨਾ ਚਾਚਾ? ਅਸੀਂ ਦੋ ਬੰਦੇ ਆ ਸਭ ਤੋਂ ਜ਼ਿਆਦਾ, ਕਿਉਂਕਿ ਜੋ ਪਿਛਲੇ ਪਿਛਲੇ ਸਾਲ ਮੈਂ ਤੰਦੂਰ ਲਾਇਆ ਸੀ ਉਦੋਂ ਵੀ, ਤੇ ਮਾੜਾ ਮੈਂ ਕਹਿੰਦੀ ਤੰਦੂਰ ਵੱਲ ਵੀ ਝਾਤ ਮਰਵਾ ਵੀ ਕਿਵੇਂ ਤਪੀ ਜਾਂਦਾ। ਤੇ ਸੋ ਇੱਕ ਚਾਚੇ ਦਾ ਮੁੰਡਾ ਬਹੁਤ ਜ਼ਿਆਦਾ ਚਾਹਵਾਨ ਆ, ਤੇ ਵਿੱਚੋਂ ਕਈ ਚੁੱਲ੍ਹੇ ਦੀਆਂ ਰੋਟੀਆਂ ਖਾਣੀਆਂ ਵੀ ਪਸੰਦ ਕਰਦੇ ਆ। ਫਿਰ ਦੋ ਦੋ ਤਰ੍ਹਾਂ ਦੀਆਂ ਰੋਟੀਆਂ ਲੈ ਰਹੀਆਂ। ਤੇ ਇੱਧਰ ਮੈਡਮ ਆਈ ਆ, ਇਹ ਆਏ ਸਾਲ ਛੁੱਟੀਆਂ ਚ ਆਣ ਕੇ ਕੋਈ ਕੰਮ ਨਹੀਂ ਕਰਦੀ, ਤੇ ਪਹਿਲਾ ਚਾਂਸ ਆ ਵੀ ਅੱਜ ਇਹਨੇ ਤੰਦੂਰ ਤਪਾਇਆ। ਤੇ ਸੋ ਧੰਨਵਾਦੀ ਹਾਂ ਅਸੀਂ ਭਾਈ ਇਹਦੇ ਵੀ, ਜਿਹਨੇ ਐਡਾ ਵੱਡਾ ਕਾਰਜ ਆਰੰਭਿਆ, ਜਿਹਨੇ ਤੰਦੂਰ ਤਪਾਇਆ।
ਉਪਰਾਲਾ ਕੀਤਾ।
ਮਾਤਾ ਹੁਣ ਚੱਕ ਕੇ ਲਿਆਈ ਆ ਪਾਥੀਆਂ, ਕੈਮਰਾ ਮਾਤਾ ਵੱਲ ਨੂੰ ਕਰੋ, ਹੁਣ ਭੰਨੂਗੀ ਫੇਰ ਇਹ ਲਾਊਗੀ, ਫਿਰ ਆਪਾਂ ਲਾਵਾਂਗੇ ਗਰਮਾ ਗਰਮ ਤੰਦੂਰ ਦੀਆਂ ਰੋਟੀਆਂ। ਤੇ ਤੁਸੀਂ ਦੱਸਿਓ ਕਿਹੜੇ ਕਿਹੜੇ ਤੰਦੂਰ ਤੇ ਰੋਟੀਆਂ ਲਾਉਂਦੇ ਨੇ। ਸੋ ਚਾਚੇ ਦਾ,
ਹਾਂ ਜੀ,
ਅੱਛਾ ਚਾਚਾ, ਦਾਦੀ ਮਾਂ ਵੀ ਬਹੁਤ ਰੋਟੀਆਂ ਲਾਉਂਦੀ ਹੁੰਦੀ ਸੀ ਨਾ ਤੰਦੂਰ ਤੇ।
ਬਹੁਤ ਰੋਟੀਆਂ, ਬਹੁਤ ਚੌਂ ਚੌਂ ਘਰਾਂ ਦੀਆਂ ਲਾਉਂਦੀ ਸੀ ਇਕੱਠੀ।
ਮੈਂ ਵੀ ਚਾਰਾਂ ਘਰਾਂ ਦੀਆਂ ਹੀ ਲਾਉਣੀ ਆ, ਦੱਸ ਦੇ ਮਾੜਾ ਜਿਹਾ।
ਉਹ ਨਾ ਬਾਂਹ ਖੜ ਗਈ ਸੀ, ਬਾਂਹ ਖੜ ਗਈ ਸੀ ਤੇ ਉਹ ਤੰਦੂਰ ਤੋਂ ਰੋਟੀ ਕਦੇ ਡਿੱਗ ਪੈਂਦੀ ਸੀ ਤੇ ਕਦੇ ਚੱਕ ਲੈਂਦੀ ਸੀ।
ਅੱਛਾ ਅੱਛਾ
ਉਹਦੀ ਬਾਂਹ ਚੱਲਣ ਲੱਗ ਪਈ ਤੰਦੂਰ ਨਾਲ।
ਅੱਛਾ, ਉਹਦੇ ਨਾਲ ਹੀ ਬਾਂਹ ਚੱਲਣ ਲੱਗ ਪਈ, ਕਿਉਂਕਿ ਉਦੋਂ ਇਲਾਜ ਵੀ ਨਹੀਂ ਸੀ ਨਾ ਹੁੰਦੇ, ਡਾਕਟਰ ਵੀ ਨਹੀਂ ਸੀ ਇੰਨੇ ਹੁੰਦੇ।
ਉਹਦੇ ਨਾਲ ਬਾਂਹ ਚੱਲਣ। ਹੂੰ
ਸੋ ਮੇਰੀ ਦਾਦੀ ਵੀ ਚੌਂ ਘਰਾਂ ਦੀਆਂ ਰੋਟੀਆਂ ਤੰਦੂਰ ਤੇ ਲਾਉਂਦੀ ਹੁੰਦੀ ਸੀ, ਤੇ ਗਾਂਹ ਉਹ ਤਾਂ ਮੇਰੇ ਕੋਲੇ ਆ ਗਏ।
ਉਹਦਾ ਨਹੀਂ ਆਇਆ ਗਵਾਂਢਣ ਦਾ ਸਮਾਨ।
ਹੁੰਦੇ ਹੀ ਇਕੱਠੇ ਸੀ ਉਦੋਂ ਆਪਾਂ।
ਤੇ ਸੋ ਹੁਣ ਗਾਂਹ ਮੇਰੀ ਵਾਰੀ ਆ ਗਈ ਤੰਦੂਰ ਤੇ ਰੋਟੀਆਂ ਲਾਉਣ ਦੀ, ਤੇ
ਉਹਨੇ ਲਾ ਲੀਆਂ।
ਉਹ ਚਾਚੇ ਜੈਬ ਕੇ ਤੇ ਉਦੋਂ ਸਾਰੇ ਆਪਾਂ ਇਕੱਠੇ ਹੁੰਦੇ।
ਆਪਾਂ ਲਾਉਣੇ ਆ। ਸੋ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਜਦੋਂ ਸਾਰਾ ਪਰਿਵਾਰ ਇਕੱਠਾ ਹੋ ਕੇ ਬੈਠਾ ਹੋਵੇ ਇੱਕ ਜਗ੍ਹਾ ਤੇ ਰੋਟੀਆਂ ਲੈਣ। ਜੋ ਸਾਡਾ ਸਾਂਝਾ ਪਰਿਵਾਰ ਸੀਗਾ, ਦਾਦੀ ਮਾਂ ਨੇ ਇੱਕ ਛੋਟੀ ਜਿਹੀ ਪੀੜ੍ਹੀ ਡਾਹ ਲੈਣੀ, ਕੋਲ ਪਤੀਲੀ ਮੱਖਣੀ ਦੀ, ਕਾੜਨੀ ਦਾ ਦੁੱਧ ਹੋਣਾ, ਤੇ ਅਸੀਂ ਸਾਰਿਆਂ ਨੇ ਦਾਲੇ ਬਹਿ ਜਾਣਾ।
ਤੇ ਅਸੀਂ ਸਾਰੇ ਪੋਤੇ ਪੋਤੀਆਂ ਪੈਂਦੇ ਵੀ ਦਾਦੇ ਦਾਦੀਆਂ ਕੋਲੇ ਰਹੇ ਆ। ਅੱਜ ਕੱਲ ਦੇ ਬੱਚਿਆਂ ਦਾ ਦਾਦੇ ਦਾਦੀਆਂ ਨਾਲ ਬਿਲਕੁਲ ਪਿਆਰ ਨਹੀਂ। ਬੰਦ ਕਮਰਿਆਂ 'ਚ ਹੱਥਾਂ 'ਚ ਮੋਬਾਈਲ ਚਾਹੀਦੇ ਆ। ਦਾਦਾ ਦਾਦੀ ਦਸ ਵਾਰੀ ਬੁਲਾਉਣ ਤਾਂ ਇੱਕ ਵਾਰੀ ਮਜਬੂਰੀ 'ਚ ਆਵਾਜ਼ ਦਿੰਦੇ ਆ। ਸੋ ਗਾਂਹ ਦੀ ਗਾਂਹ ਤੁਸੀਂ ਇਹ ਬਲੌਕ ਨੂੰ ਦੇਖੀ ਚਲੋ। ਤੰਦੂਰ ਤਪ ਰਿਹਾ, ਅਸੀਂ ਰੋਟੀਆਂ ਬਣਾਵਾਂਗੇ, ਪਰ ਰੋਟੀਆਂ ਲਾਉਣੀਆਂ ਕਰ ਰਹੇ ਸਟਾਰਟ। ਤੇ ਸਭ ਤੋਂ ਪੁਰਾਣੇ ਬੰਦੇ ਬੈਠੇ ਆ ਸਾਡੇ
ਵੀਡੀਓ ਵੀ ਹੋ ਗਈ ਸਟਾਰਟ।
ਇੱਧਰ ਕਰਾਂ ਮੰਜੇ।
ਕੋਲੇ।
ਹਾਂ, ਇੱਥੇ ਲੈ ਆਇਓ ਵੀ। ਚੱਲ ਭਾਬੀ ਸੁਣਦਾ ਛੱਡ
ਤੇ
ਤੇ ਨਹੀਂ ਰੱਖ।
ਓਏ।
ਆਟਾ ਲਿਆਂਦਾ ਨਹੀਂ ਹੁਣ? ਨਹੀਂ ਹੈ ਨਹੀਂ ਉਹਦੇ ਵਿੱਚ। ਮੈਂ ਬਸ
ਆਟਾ ਕਾਹਤੋਂ ਨਹੀਂ ਆਇਆ ਮਾਮੀ?
ਆਟਾ ਪੀ।
ਕਿਵੇਂ ਕੀ ਹੋ ਗਿਆ?
ਅੱਛਾ।
ਮੈਂ ਕਿਹਾ ਕਿਤੇ ਪਾਣੀ ਡੋਲ ਤੇ ਮੈਂ ਕਿਹਾ ਪਰ ਗਾਲ ਹੋਈ।
ਪਾਣੀ ਡੁੱਲੇ ਤੋਂ ਬਾਅਦ।
ਸੋ ਹੌਲੀ ਹੌਲੀ ਲੈ ਰਹੀਆਂ ਨੇ ਵਧੀਆ ਰੋਟੀਆਂ।
ਮੈਂ ਫਿਰ ਕਹਿੰਦੇ ਪਿੰਦਰ ਕਾ ਜਾਲ ਬੜਾ ਜਲਦੀ ਵੀਡੀਓ ਮੈਨੂੰ ਤਾਂ ਪਤਾ ਗੱਲ ਹੀ ਨਹੀਂ ਦੱਸੀ ਕਿਸੇ ਨੇ, ਤਾਂ ਉਹਲੇ ਬੜੇ ਹੁਣ ਰੱਖਦੇ ਆ।
ਕਦੋਂ?
ਵਾਹ।
ਹਾਏ, ਵੀਡੀਓ ਬਣ ਗਿਆ ਇਹਨੂੰ ਪਤਾ।
ਇੱਥੇ ਜਦੋਂ ਆਏ ਸੀ ਹੈ
ਆਹੋ, ਇਹ ਕਹਿੰਦੇ ਗਰੁੱਪ ਕਾਹਤੋਂ ਡਿਲੀਟ ਕਰਤਾ? ਮੈਂ ਕਿਹਾ ਲੜਾਈ ਦੇ ਮਾਰਿਆਂ ਕਰਤਾ ਭਾਈ।
ਬਾਬਾ ਬੰਦ ਇਕੱਠੇ ਹੋ ਜਾ।
ਗਰੁੱਪ ਚ ਤੁਸੀਂ ਹੋ।
ਰਾਜ ਮਾਮੀ, ਕਿੱਥੇ ਆਟਾ ਰਹਿ ਗਿਆ ਸੀ?
ਸਾਹਿਲ ਨੂੰ ਆਵਾਜ਼ ਮਾਰ ਦੇ।
ਹੈ
ਮਾਮੀ ਭੱਜ ਗਈ।
ਬੋਲਦੇ ਨਹੀਂ।
ਹੂੰ।
ਸਾਹਿਲ ਨੂੰ ਆਵਾਜ਼ ਮਾਰੋ।
ਚੱਲ।
ਹੈ ਕੀ ਬਾਤ ਆ, ਵੀਡੀਓ ਦੇ ਵਿੱਚ ਐਡੀ ਉੱਚੀ ਆਵਾਜ਼।
ਵਾਹ ਵਾਹ ਮਾਮਾ।
ਆਵਾਜ਼ ਮੈਂ ਸਹਿਲ ਨੂੰ ਮਾਰੀ ਤੇ ਦਿੱਤੀ ਗਾਂ ਨੂੰ ਜਵਾਬ।
ਤੁਸੀਂ ਵੇਖੋ ਬਈ, ਅਸੀਂ ਤੰਦੂਰ ਦੀਆਂ ਰੋਟੀਆਂ ਲਾ ਰਹੇ ਆ
ਸਹਿਲ
ਸਾਹਿਲ ਦੀਦੀ, ਇਹ ਕਾ ਮੈਂ ਸਹਿਲ ਨੂੰ ਆਵਾਜ਼ ਦੇਈ।
ਤੇ ਭਰਾ ਮੇਰੇ ਨੇ ਆਵਾਜ਼ ਆਪਦੀ ਕੁੜੀ ਨੂੰ ਮਾਰੀ ਆ ਤੇ ਪਸ਼ੂ ਹੀ ਐਡੇ ਸਿਖਾਏ ਆ, ਉਹਨੇ ਅੱਗੋਂ ਆਵਾਜ਼ ਦੇ ਦਿੱਤੀ ਵੀ ਖੜੋ ਜਾ, ਮੈਂ ਘੱਲਦੀ ਆ। ਤੇ ਸੋ ਬੜਾ ਵਧੀਆ, ਬੜਾ ਮਜ਼ਾ ਆਉਂਦਾ। ਅਸੀਂ ਹੋ ਗਏ ਆ ਲੇਟ।
ਲੇਟ ਤਾਂ ਹੋ ਜਾ।
ਲੇਟ ਵੀ ਮੈਨੂੰ ਲੱਗਦਾ ਅਸੀਂ ਵਾ ਗੱਲਾਂ ਵਾਲੇ ਬੰਦੇ ਆਏ ਸੀ ਸਾਡੇ ਕੋਲੇ, ਜਿਹੜੇ ਆਈ ਵਾਰੀ ਕੁਛ ਕਰਦੇ ਤਾਂ ਹੁੰਦੇ ਨਹੀਂ, ਗੱਲਾਂ ਗੁੱਲਾਂ ਕਰਦੇ, ਪਰ ਕਿ ਅਸੀਂ ਧੰਨਵਾਦੀ ਆ ਵੀ ਉਹਨਾਂ ਬੰਦਿਆਂ ਨੇ ਭਾਈ ਤੰਦੂਰ ਤਪਾਇਆ।
ਗੱਲਾਂ ਵਾਲੇ ਬੰਦੇ ਆਏ ਸੀ ਅੱਜ ਤਾਂ ਲੇਟ ਹੋਏ।
ਤੇ ਹੁਣ ਵੇਖੋ ਇਹਨਾਂ ਦੇ ਤਪਾਏ ਤੰਦੂਰ ਤੇ ਰੋਟੀਆਂ ਕਿੰਨੀਆਂ ਕੁ ਲੈਣਗੀਆਂ। ਸੋ
ਪੱਖਾ ਪੁੱਖਾ ਲਾ ਲਿਆ।
ਦੀਦੀ, ਤੁਹਾਡੀ ਜਗ੍ਹਾ ਤੇ ਗਾਣੇ ਆਵਾਜ਼ ਦਿੱਤੀ ਸੀ, ਤੁਹਾਨੂੰ ਪਤਾ ਲੱਗਿਆ?
ਹੁਣ ਇੱਥੇ ਮੋਟਰ ਤੇ ਤਾਂ ਪੱਖਾ ਲੱਗਣਾ।
ਉਹ ਤੇ ਆਹ ਰੋਟੀਆਂ ਚੁੱਪਣ ਕੇ ਡੱਬੇ ਚ ਪਾ ਉਹ ਪਈ
ਸੋ ਨਾਲ ਦੀ ਨਾਲ ਪੁੱਤ ਚੱਕੀ ਚਲੋ।
ਆ ਤਾਂ ਤੇਰੀ ਗੱਲ ਕਰਨੀ।
ਤੇਰੇ ਪਾਪੇ ਨੂੰ ਸਭ ਤੋਂ ਪਹਿਲਾਂ ਜ਼ਿਆਦਾ ਭੁੱਖ ਲੱਗਦੀ ਆ, ਉਹਨੂੰ ਖਵਾਓ ਰੋਟੀਆਂ, ਦੂਜੇ ਬੰਦੇ ਤਾਂ ਬਾਅਦ ਚ ਵੀ ਖਾ ਲਓ।
ਡੱਬਾ।
ਸੋ ਬੜਾ ਵਧੀਆ, ਬੜਾ ਮਜ਼ਾ ਆਉਂਦਾ ਜਦੋਂ ਸਾਰਾ ਪਰਿਵਾਰ ਇਕੱਠਾ ਹੁੰਦਾ, ਇਕੱਠੇ ਹੋ ਕੇ ਇਕੱਠਾ ਰੋਟੀ ਪਾਣੀ ਬਣਦਾ।
ਹੁਣ ਤੁਸੀਂ ਪਤਾ ਕੀ ਕਰਨਾ ਸਾਰਿਆਂ ਨੇ? ਆਪਦਾ ਸਾਰੇ ਜਵਾਕ ਮੇਰੇ ਕੋਲ ਛੱਡ ਕੇ ਨਾ ਤੁਸੀਂ ਸਾਰਿਆਂ ਨੇ ਹੇਮਕੁੰਟ ਸਾਹਿਬ ਜਾ ਕੇ ਆਉਣਾ। ਤੇ ਬਾਪੂ ਵੀ।
ਘਰੇ ਕੌਣ ਰਹੂਗਾ ਫਿਰ?
ਬਾਪੂ ਵੀ ਮੇਰੇ ਕੋਲ ਛੱਡ ਜਿਓ, ਘਰੇ ਲਾਇਓ
ਹੂੰ।
ਬਸ।
ਜਿੰਦੇ। ਨਹੀਂ, ਸਹੀ ਗੱਲ ਹੈ, ਜਾ ਕੇ ਆਓ।
ਕਿਵੇਂ ਕਿਵੇਂ
ਮੈਂ ਕਿਹਾ ਹੇਮਕੁੰਟ ਸਾਹਿਬ ਜਾ ਕੇ ਜਵਾਕ ਮੇਰੇ ਕੋਲ ਛੱਡ ਜਿਓ ਸਾਰੇ।
ਛੱਡਣ ਵਾਲੇ ਤਾਂ ਬਾਪੂ ਨਹੀਂ ਸਾਡੇ ਘਰੇ ਜਵਾਕ ਤਾਂ ਸਾਡੇ
ਬਾਪੂ ਵੀ ਛੱਡ,
ਮਾਸੀ ਵੇਚ ਕੇ ਖਾਇਆ ਨਾ।
ਬਾਪੂ ਵੀ ਛੱਡ ਜਿਓ।
ਮੇਨ ਗੱਲ ਤਾਂ ਸਾਡੇ ਬਾਪੂਆਂ ਦੀ ਆ।
ਨਹੀਂ ਛੱਡ ਤੇ ਸੱਚੀ ਜਾਣ ਵਾਲਾ।
ਭਾਵੇਂ ਘਰੇ ਆ ਕੇ ਪਤਾ ਲੱਗਿਆ ਘਰ ਹੀ ਖਾਲੀ ਕਰ।
ਮੈਂ ਗੁਰਜਿੰਦਰ ਨੂੰ ਕਿਹਾ ਨਾ, ਮੈਂ ਕਿਹਾ ਗੁਰਜਿੰਦਰ ਭਾਵੇਂ ਰੱਖ ਲੂੰਗੀ, ਮੈਂ ਕਿਹਾ ਤੂੰ ਤੇ ਰਾਜਵੀਰ ਜਾ ਆਇਓ।
ਹਾਂ।
ਉਹ ਕਹਿੰਦਾ ਇਹ ਤਾਂ ਫਿਰ ਮੈਨੂੰ ਚੱਕ ਕੇ ਜਾਣੀ ਪਊ।
ਸਹੀ ਗੱਲ ਆ।
ਆ ਲੈ ਰਮਣ, ਆ ਰੋਟੀ
ਮਾਮੀ ਦਾ ਭਾਰ ਵੀ ਕਿਤੇ ਕਿੰਨਾ ਕਾ।
ਰੋਟੀ ਚੁੱਕ।
ਭਵਨ ਤੇ ਚਾਚੀ ਦਾ ਭਾਰ ਇੱਕੋ ਜਿਹਾ ਹੀ ਆ।
ਸਹੀ ਗੱਲ ਆ। ਲੈ ਮਾਵਾਂ ਤੇ ਹੀ ਜਾਂਦੀਆਂ ਧੀਆਂ, ਫੇਰ ਕੀ ਆ, ਸਗੋਂ ਘੱਟ ਵੇਟ ਵਾਲੇ ਬੰਦੇ ਨੂੰ ਬਿਮਾਰੀ ਨਹੀਂ ਕੋਈ ਲੱਗਦੀ।
ਬਣਾ ਭਵਨ।
ਆ ਆ ਗਈ।
ਪਤਲਾ ਬੰਦੇ ਦਾ ਫਾਇਦਾ, ਬੱਸ ਤੇ ਥੋੜੀ ਥਾਂ ਤੇ ਵੀ ਵਧੀਆ ਬਹਿ
ਬਹੁਤ ਪੈ
ਹਾਂ, ਥੋੜੀ ਥਾਂ 'ਚ ਐਡਜਸਟ ਹੋ ਜਾਂਦਾ ਬੰਦਾ, ਕਿਸੇ ਤੋਂ ਗਾਲਾਂ ਨਹੀਂ ਲੈਂਦਾ।
ਆ ਕੋਈ ਵੀ ਭਾਲੇ ਨਾਲ।
ਇਹ ਤਾਂ ਮੇਰੀ ਕਮਾਈ ਗੱਲ ਆ।
ਕਿਆ ਬਸ ਕਰ, ਬਹੁਤ ਭਰ ਜਾਣਾ।
ਕੋਈ ਆਏ ਨਹੀਂ, ਕੋਈ ਆਏ ਨਹੀਂ ਕਹਿੰਦਾ ਵੀ ਭਾਈ ਥਾਂ ਵਾਲੀ ਘੇਰੀ ਆ, ਹਨਾ?
ਮਾਮਾ ਹੱਥ ਸੜਾਊਗਾ ਮੰਮੀ ਦਾ।
ਤੇ ਹੁਣ ਤੁਹਾਡੀਆਂ ਲੈ ਪਈਆਂ, ਹੁਣ ਵਾਰੀ ਮੇਰੀ ਆਣੀ
ਬੱਬੀ ਅੱਛੀ ਵਾਈ ਮੇਰੀ ਹੁੰਦੀ।
ਹੈ ਨਾ, ਪਾਸੇ ਹੋਇਆ
ਹੈ।
ਕਹਿੰਦੇ ਇੰਜੋਏ ਮਰੀ ਪਈ ਹੈ।
ਪੁੱਤ, ਅੜ ਕੇ ਡਿੱਗ ਡੁੱਗਣਾ ਪਏ ਉੱਤੇ।
ਵੇਖ ਲੈ, ਨਾਲ ਵੀ ਰੋਟੀ ਲਾ ਕੇ ਨਾਲੇ ਆਈ ਕਰਦੇ ਆ।
ਲੈ, ਹੋਰ ਐਵੇਂ ਟੇਢਾ ਖਾ ਕੇ ਡਿੱਗ ਪਈ, ਤੇਰਾ ਰਹਿਣਾ ਕੁਛ ਨਹੀਂ। ਉਹਨੂੰ ਇੰਨਾ ਵੀ ਰਾਤ ਰਹਿ ਮਿਲ ਜਾਣਾ।
ਲੈ ਵੇਖ ਲਾ, ਵੇਖ ਲਾ, ਸੰਗ ਚਾਹੀਦੀ ਆ। ਦੇਖ ਲੈ ਮੇਰਾ ਭਰਾ ਕੀ ਕਰਦਾ ਮੇਰੇ ਨਾਲ, ਨਾਲੇ ਮੈਂ ਰੋਟੀਆਂ ਲਾ ਕੇ ਖਵਾਉਣੀ, ਨਾਲੇ ਕਹਿੰਦਾ ਇਹ ਮੋਟੀ ਜ਼ਿਆਦਾ, ਜੇ ਡਿੱਗ ਪਈ ਤਾਂ ਰਹਿਣਾ ਕੱਖ ਨਹੀਂ। ਕਮਾਲ ਦੀ ਗੱਲ ਆ।
ਦਿਓ ਲਾਓ।
ਮਾਪਿਆਂ ਦੇ ਘਰੇ ਰਹਿੰਦੀ, ਅਗਲਾ ਤੁਹਾਨੂੰ ਐਂ ਤਾਂ ਨਾ ਲਾਂਭਾ ਦੇਊਗਾ ਵੀ ਇਹ ਭੁੱਖੀ ਤਿਹਾਈ ਰੱਖਦੇ ਆ।
ਇਹਨੂੰ
ਹਾਂ ਹਾਂ, ਪੈ ਜੂ ਜਿੰਨਾ ਮਰਜ਼ੀ।
ਹਾਂਜੀ, ਦੇਖੋ ਜੀ ਕਿੱਡੇ ਵਧੀਆ ਫੁਲਕੇ ਲੈ ਰਹੇ ਨੇ।
ਕਿਰਾਇਆ ਬੜਾ ਪੈਂਦਾ ਹੋਣਾ ਨਾ।
ਗਰਮ ਗਰਮ ਫੁਲਕੇ ਖਾਣੇ ਆ ਤਾਂ ਤੁਸੀਂ ਵੀ ਆ ਸਕਦੇ ਹੋ।
ਉੱਥੇ ਤਾਂ ਬਾਹਲਾ ਮਹਿੰਗਾ ਸਮਾਨ ਆ, ਸੌ ਰੁਪਏ ਦੀ ਬੋਤਲ ਪਾਣੀ ਦੀ ਜਿਹੜੀ ਆਪਣੀ ਵੀਹਾਂ ਦੀ ਆ,
ਤੇ ਸੋ
ਅੱਛਾ,
ਤੇ ਸੌ ਰੁਪਏ ਚੈੱਕ ਕਰਾਉਣਾ।
ਪੱਕੀਆਂ ਪਕਾਈਆਂ ਰੋਟੀਆਂ, ਨਾਲ ਗੰਢਾ, ਨਾਲ ਮੂੰਗੀ ਦੀ ਦਾਲ,
ਉਹੀ ਆ ਨਾ ਫਿਰ, ਉਹਨਾਂ ਨੂੰ ਆਹ ਹੀ ਕਮਾਈ ਆ ਹੁਣ ਜਿਹੜਾ ਟਾਈਮ ਹੈ।
ਉਹ ਕਹਿੰਦੇ ਵੀ ਸਾਡੀ ਆਹ ਚਾਰ ਪੰਜ ਮਹੀਨੇ ਕਮਾਈ ਹੁੰਦੀ।
ਸਾਦਾ ਭੋਜਨ, ਸੁਖੀ ਪਰਿਵਾਰ।
ਹਾਂ, ਮਗਰੋਂ ਬੰਦ ਹੋ ਜਾਣਾ ਕੰਮ।
ਉਹ ਘੋੜੇ ਵਾਲੇ ਨਾਲ।
ਧੰਨਵਾਦ ਜੀ।